ਅੱਜ ਸੁਣਦੇ ਹਾਂ Daleep Kaur Tiwana ਦੀ ਲਿਖੀ ਹੋਈ ਇੱਕ ਹੋਰ ਕਹਾਣੀ, Mera Viaah। ਪਿਆਰੇ ਪਾਪਾ ਜੀ, ਤੁਸੀਂ ਮੇਰਾ ਖੱਤ ਪੜ੍ਹ ਕੇ ਹੈਰਾਨ ਤਾਂ ਹੋਵੋਗੇ। ਬੜੀ ਵਾਰੀ ਦਿਲ ਕੀਤਾ ਕਿ ਤੁਹਾਨੂੰ ਖੱਤ ਲਿਖਾਂ, ਪਰ ਫਿਰ ਇਹ ਸੋਚਿਆ ਕਿ ਜੇ ਬੀਜੀ ਨੂੰ ਪਤਾ ਲੱਗ ਗਿਆ ਤਾਂ ਉਹ ਦੁਖੀ ਹੋਣਗੇ। ਬੜੀ ਵਾਰੀ ਦਿਲ ਕੀਤਾ ਕਿ ਉਹਨਾਂ ਤੋਂ ਤੁਹਾਡੇ ਬਾਰੇ ਕੁਝ ਪੁੱਛਾਂ, ਪਰ ਜਦੋਂ ਵੀ ਮੈਂ ਗੱਲ ਛੇੜਦੀ ਹਾਂ ਨਾ ਤਾਂ ਬੜੇ ਔਖੇ ਹੋ ਜਾਂਦੇ ਨੇ। ਮੈਂ ਗੱਲ ਵਿੱਚ ਹੀ ਛੱਡ ਦਿੰਦੀ ਹਾਂ। ਪਾਪਾ ਜੀ, ਬੀਜੀ ਕਦੇ ਤੁਹਾਨੂੰ ਬੁਰਾ ਨਹੀਂ ਆਖਦੇ, ਉਹ ਆਪ ਵੀ ਬੜੇ ਚੰਗੇ ਨੇ। ਫਿਰ ਤੁਹਾਨੂੰ ਤਾਂ ਪਾਪਾ ਜੀ ਹੁਣ ਤੱਕ ਮੈਂ ਭੁੱਲ ਵੀ ਗਈ ਹੋਵਾਂਗੀ। ਬਹੁਤ ਛੋਟੀ ਸਾਂ ਜਦੋਂ ਤੁਸੀਂ ਤੇ ਬੀਜੀ ਹਮੇਸ਼ਾ ਲਈ ਨਿਕਲ ਗਏ। ਹੁਣ ਤੇ ਮੈਂ ਬੜੀ ਵੱਡੀ ਹੋ ਗਈ ਹਾਂ। ਥੋੜ੍ਹੇ ਦਿਨ ਹੋਏ ਸਾਡੇ ਘਰ ਇੱਕ ਜਨਾਨੀ ਆਈ ਸੀ। ਜਦੋਂ ਮੈਂ ਕਾਲਜ ਤੋਂ ਆਈ, ਬੀਜੀ ਉਹਦੇ ਨਾਲ ਗੱਲਾਂ ਕਰਦੇ ਹੋਏ ਰੋ ਪਏ ਸਨ। ਮੈਨੂੰ ਦੇਖ ਕੇ ਉਹ ਬੋਲੀ, ਇਹ ਤਾਂ ਜਮਾਂ ਆਪਣੇ ਪਿਓ ਵਰਗੀ ਨਿਕਲ ਆਈ ਹੈ। ਕੀ ਸੱਚੀ ਮੁੱਚੀ ਪਾਪਾ ਜੀ ਮੈਂ ਤੁਹਾਡੇ ਵਰਗੀ ਹਾਂ? ਮੇਰਾ ਬੜਾ ਦਿਲ ਕੀਤਾ ਉਹਦੇ ਨਾਲ ਤੁਹਾਡੀਆਂ ਕਿੰਨੀਆਂ ਸਾਰੀਆਂ ਗੱਲਾਂ ਕਰਾਂ, ਤੁਹਾਡੇ ਬਾਰੇ ਬੜਾ ਕੁਝ ਪੁੱਛਾਂ, ਪਰ ਬੀਜੀ ਨੇ ਮੈਨੂੰ ਚਾਹ ਬਣਾਉਣ ਲਈ ਭੇਜ ਦਿੱਤਾ। ਪਰ ਫਿਰ ਵੀ ਆਨੀ ਬਹਾਨੀ ਆਈ ਨੂੰ ਮੈਨੂੰ ਸੁਣ ਗਿਆ ਕਿ ਤੁਸੀਂ ਪਟਿਆਲੇ ਕਾਲਜ ਵਿੱਚ ਪੜ੍ਹਾਉਂਦੇ ਹੋ। ਪਟਿਆਲੇ ਤੋਂ ਲੁਧਿਆਣੇ ਦਾ ਸਿਰਫ 2 ਘੰਟੇ ਦਾ ਹੀ ਤਾਂ ਸਫ਼ਰ ਹੈ। ਕਿੰਨੇ ਵਰ੍ਹੇ ਲੰਘ ਗਏ ਨੇ ਪਾਪਾ ਜੀ, ਇਹ 2 ਘੰਟੇ ਲੰਘ ਗਏ, ਤੁਸੀਂ ਕਦੇ ਸਾਡੇ ਕੋਲ ਨਾ ਆਏ। ਬੀਜੀ ਨਾਲ ਤੁਹਾਡੀ ਲੱਖ ਨਾਰਾਜ਼ਗੀਆਂ ਹੋਣਗੀਆਂ, ਪਰ ਪਾਪਾ ਜੀ ਮੈਂ ਵੀ ਤੁਹਾਨੂੰ ਕਦੇ ਯਾਦ ਨਹੀਂ ਆਉਂਦੀ ਕਿ ਮੇਰੇ ਜਿੱਡੀ ਕਿਸੇ ਕੁੜੀ ਨੂੰ ਵੇਖ ਕੇ ਕਦੇ ਖਿਆਲ ਨਹੀਂ ਆਉਂਦਾ ਕਿ ਮੇਰੀ ਵੀ ਧੀ ਕਿਤੇ ਹੈ? ਪਰ ਪਾਪਾ ਜੀ, ਮੈਨੂੰ ਤੇ ਤੁਸੀਂ ਬੜੇ ਯਾਦ ਆਉਂਦੇ ਰਹਿੰਦੇ ਹੋ। ਕਿੰਨੇ ਮਹੀਨੇ ਹੋਏ ਅਸੀਂ 2 ਕੁੜੀਆਂ ਤੇ ਇੱਕ ਸਾਡੀ ਪ੍ਰੋਫੈਸਰ ਪਟਿਆਲੇ ਕਾਲਜ ਵਿੱਚ ਪੰਜਾਬੀ ਵਾਦ ਵਿਵਾਦ ਪ੍ਰਤੀਯੋਗਿਤਾ ਵਿੱਚ ਹਿੱਸਾ ਲੈ ਆਈਆਂ ਸੀ। ਕੀ ਤੁਸੀਂ ਉਸ ਵੇਲੇ ਉੱਥੇ ਸੀ? ਮੈਨੂੰ ਬੜਾ ਕੁਝ ਹੋ ਰਿਹਾ ਸੀ ਕਿ ਕਾਸ਼ ਮੈਨੂੰ ਉਦੋਂ ਪਤਾ ਹੁੰਦਾ ਕਿ ਤੁਸੀਂ ਇੱਥੇ ਹੋ, ਮੈਂ ਆਪ ਆ ਕੇ ਤੁਹਾਨੂੰ ਬੁਲਾ ਲੈਂਦੀ। ਕਈ ਵਾਰੀ ਕਿਤੇ ਗੱਡੀ ਵਿੱਚ, ਸੜਕ 'ਤੇ ਜਾਂ ਸਿਨੇਮਾ ਵਿੱਚ ਜਦੋਂ ਕਿਸੇ ਚੰਗੇ ਜਿਹੇ ਬੰਦੇ ਨੂੰ ਵੇਖਦੀ ਹਾਂ ਨਾ, ਤਾਂ ਖਿਆਲ ਆਉਂਦਾ ਹੈ ਸ਼ਾਇਦ ਮੇਰੇ ਪਾਪਾ ਜੀ ਇਹੋ ਜਿਹੇ ਹੋਣ, ਸ਼ਾਇਦ ਇਹੀ ਮੇਰੇ ਪਾਪਾ ਜੀ ਹੋਣ। ਅਤੇ ਉਦੋਂ ਬੜਾ ਹੀ ਦਿਲ ਕਰਦਾ ਹੁੰਦਾ ਹੈ ਜਾਣੀ ਉਸ ਓਪਰੇ ਬੰਦੇ ਦੀ ਹੀ ਗੱਲ ਨੂੰ ਨਾ ਚੰਬੜਾਂ, ਪਰ ਇਸ ਤਰ੍ਹਾਂ ਕਰਨਾ ਗਲਤ ਹੁੰਦਾ ਹੈ ਨਾ ਪਾਪਾ ਜੀ। ਇਸੇ ਤਰ੍ਹਾਂ ਇੱਕ ਵਾਰੀ ਇੱਕ ਬੰਦੇ ਵੱਲ ਸ਼ਾਇਦ ਮੈਂ ਬੜਾ ਚਿਰ ਤੱਕਦੀ ਰਹੀ। ਬੱਸ ਵਿੱਚੋਂ ਉਤਰਨ ਲੱਗਿਆ ਮਲੱਕੜੇ ਉਹ ਮੇਰੇ ਹੱਥ ਵਿੱਚ ਇੱਕ ਚਿੱਟ ਜਿਹੀ ਦੇ ਗਿਆ। ਲਿਖਿਆ ਸੀ, ਸ਼ਾਮ ਨੂੰ ਘੰਟਾ ਘਰ ਕੋਲ ਤੇਰਾ ਇੰਤਜ਼ਾਰ ਕਰਾਂਗਾ। ਕਿੱਡੀ ਬੇਹੂਦਾ ਗੱਲ ਹੈ, ਮੈਨੂੰ ਤੇ ਤੁਹਾਨੂੰ ਦੱਸਦਿਆਂ ਵੀ ਸ਼ਰਮ ਲੱਗਦੀ ਹੈ। ਬੀਜੀ ਠੀਕ ਹੀ ਆਖਦੇ ਹੁੰਦੇ ਨੇ ਕਿ ਜ਼ਮਾਨਾ ਖੋਟਾ ਹੈ। ਉਸ ਦਿਨ ਮੈਨੂੰ ਬੜਾ ਰੋਣਾ ਆਇਆ। ਸ਼ਾਇਦ ਉਹ ਜਾਣਦਾ ਸੀ ਕਿ ਸਾਡੇ ਘਰ ਉਹਦੇ ਜੁੱਤੀਆਂ ਲਾਉਣ ਵਾਲਾ ਕੋਈ ਨਹੀਂ ਹੈ, ਤਦੇ ਹੌਸਲਾ ਕੀਤਾ। ਪਰ ਸ਼ਕਲ ਤੋਂ ਤਾਂ ਕਾਫੀ ਵਡੇਰੀ ਉਮਰ ਦਾ ਲੱਗਦਾ ਸੀ।
ਹਾਂ ਸੱਚ ਪਾਪਾ ਜੀ, ਮੇਰੀ ਕਲਾਸ ਦੀ ਇੱਕ ਕੁੜੀ ਤੁਹਾਡੇ ਕਾਲਜ ਵਿੱਚੋਂ ਹਟ ਕੇ ਆਈ ਹੈ। ਮੈਂ ਤੁਹਾਡੇ ਸ਼ਹਿਰ ਦੇ ਪ੍ਰੋਫੈਸਰਾਂ ਦੀਆਂ ਕਿੰਨੀਆਂ ਸਾਰੀਆਂ ਗੱਲਾਂ ਉਸ ਤੋਂ ਪੁੱਛਦੀ ਰਹੀ। ਸੋਚਦੀ ਸਾਂ ਤੁਹਾਡਾ ਵੀ ਉਹ ਜ਼ਿਕਰ ਕਰੇਗੀ। ਉਸਨੇ ਦੱਸਿਆ ਤੁਸੀਂ ਪੜ੍ਹਾਉਂਦੇ ਬੜਾ ਡਾਂਟਦੇ ਹੋ। ਲੋਕਾਂ ਦੀਆਂ ਧੀਆਂ ਦਾ ਤਾਂ ਤੁਸੀਂ ਇੰਨਾ ਧਿਆਨ ਰੱਖਦੇ ਹੋ, ਕਦੇ ਤੁਹਾਨੂੰ ਆਪਣੀ ਧੀ ਯਾਦ ਨਹੀਂ ਆਉਂਦੀ? ਪਾਪਾ ਜੀ, ਉਹ ਕੁੜੀ ਦੱਸਦੀ ਸੀ ਤੁਹਾਡੀ ਇੱਕ ਛੋਟੀ ਜਿਹੀ ਧੀ ਹੈ ਤੇ ਇੱਕ ਪੁੱਤਰ ਵੀ ਹੈ। ਮੈਂ ਉਹਨਾਂ ਨੂੰ ਦੇਖਿਆ ਤਾਂ ਨਹੀਂ, ਪਰ ਕਈ ਵਾਰੀ ਬੜਾ ਦਿਲ ਕਰਦਾ ਹੈ ਮੇਰੇ ਵੀ ਨਿੱਕੇ ਭੈਣ ਭਰਾ ਹੋਣ। ਕਦੇ ਉਹ ਮੈਥੋਂ ਸਵਾਲ ਸਮਝਣ, ਕਦੇ ਮੈਂ ਉਹਨਾਂ ਨੂੰ ਸਕੂਲ ਲਈ ਤਿਆਰ ਕਰਾਂ, ਕਦੇ ਕਦੇ ਅਸੀਂ ਇਕੱਠੇ ਸਿਨੇਮਾ ਦੇਖਣ ਜਾਈਏ। ਪਾਪਾ ਜੀ, ਕਹਿੰਦੇ ਨੇ ਦੂਜਾ ਵਿਆਹ ਕਰਨ ਵੇਲੇ ਤੁਸੀਂ ਉਹਨਾਂ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਤੁਸੀਂ ਆਪਣੀ ਪਹਿਲੀ ਘਰਵਾਲੀ ਤੇ ਧੀ ਨਾਲ ਕੋਈ ਵਾਸਤਾ ਨਹੀਂ ਰੱਖੋਗੇ। ਪਾਪਾ ਜੀ, ਦੂਜੇ ਬੀਜੀ ਕਿਤੇ ਮੇਰੀ ਇਸ ਚਿੱਠੀ ਨੂੰ ਦੇਖ ਕੇ ਨਾਰਾਜ਼ ਤਾਂ ਨਹੀਂ ਹੋ ਜਾਣਗੇ? ਜੇ ਭਲੇ ਕਦੇ ਮੈਂ ਤੁਹਾਡੇ ਸ਼ਹਿਰ ਆਵਾਂ, ਤੁਹਾਨੂੰ ਮਿਲਣ ਤੁਹਾਡੇ ਘਰ ਵੀ ਆ ਜਾਵਾਂ, ਕਿ ਦੂਜੇ ਬੀਜੀ ਤੁਹਾਨੂੰ ਬਹੁਤ ਗੁੱਸੇ ਹੋਣਗੇ ਕਿ ਫਿਰ ਤੁਸੀਂ ਮੈਨੂੰ ਝਿੜਕਾਂ ਦੇ ਕੇ ਮੋੜ ਦਿਓਗੇ? ਪਾਪਾ ਜੀ, ਜੇ ਕਦੇ ਇੱਕ ਵਾਰੀ, ਬਸ ਇੱਕੋ ਵਾਰੀ ਤੁਸੀਂ ਮੈਨੂੰ ਬੁੱਕਲ ਵਿੱਚ ਲੈ ਕੇ ਘੁੱਟ ਕੇ ਪਿਆਰ ਕਰ ਲਵੋ, ਮੈਂ ਰੱਜ ਜਾਵਾਂ। ਫਿਰ ਭਾਵੇਂ ਕਿਤੇ ਵੀ ਰਹੋ, ਮੈਨੂੰ ਯਕੀਨ ਹੋ ਜਾਵੇ ਕਿ ਤੁਸੀਂ ਮੈਨੂੰ ਪਿਆਰ ਕਰਦੇ ਹੋ। ਪਾਪਾ ਜੀ, ਮੈਂ ਕਦੇ ਨਹੀਂ ਚਾਹੁੰਦੀ ਕਿ ਤੁਹਾਡੇ ਘਰ ਵਿੱਚ ਕੋਈ ਕਲੇਸ਼ ਪਵੇ, ਪਰ ਫਿਰ ਵੀ ਦਿਲ ਕਰਦਾ ਹੈ ਤੁਸੀਂ ਬੀਜੀ ਨੂੰ ਪੁੱਛ ਕੇ ਇੱਕ ਵਾਰੀ ਮੈਨੂੰ ਮਿਲਣ ਆ ਜਾਓ। ਉਹ ਵੀ ਤਾਂ ਇੱਕ ਔਰਤ ਹੈ, ਇੱਕ ਮਾਂ ਹੈ। ਸਿਰਫ ਇੱਕੋ ਵਾਰੀ ਪਾਪਾ ਜੀ। ਮੈਂ ਬੀਜੀ ਨੂੰ ਆਖਿਆ, ਬੀਜੀ, ਮੇਰਾ ਪਾਪਾ ਜੀ ਨੂੰ ਮਿਲਣ ਨੂੰ ਬੜਾ ਦਿਲ ਕਰਦਾ ਹੈ। ਉਹ ਰੋ ਪਏ ਤੇ ਨਾਲ ਹੀ ਆਖਣ ਲੱਗੇ, ਜਿਨ੍ਹਾਂ ਦੇ ਪਿਓ ਮਰ ਜਾਂਦੇ ਨੇ ਉਹਨਾਂ ਨੂੰ ਵੀ ਤਾਂ ਸਰ ਜਾਂਦਾ ਹੈ ਨਾ। ਮੇਰਾ ਦਿਲ ਕੰਬ ਗਿਆ। ਮੈਂ ਇੰਨਾ ਚਿਰ ਦਿਲ ਵਿੱਚ ਰੱਬ ਅੱਗੇ ਅਰਦਾਸ ਕਰਦੀ ਰਹੀ ਕਿ ਹੇ ਰੱਬਾ, ਮੇਰੇ ਪਾਪਾ ਜੀ ਨੂੰ ਤਾਂ ਕਦੇ ਕੁਝ ਨਾ ਹੋਵੇ। ਇੱਕ ਵਾਰੀ ਨਾ ਸਾਡੇ ਗੁਆਂਢੀਆਂ ਦੀ ਕੁੜੀ ਨੇ ਮੈਥੋਂ ਪੁੱਛਿਆ ਕਿ ਤੇਰੇ ਪਾਪਾ ਜੀ ਕਿੱਥੇ ਰਹਿੰਦੇ ਨੇ, ਕੀ ਕਰਦੇ ਨੇ, ਉਹ ਕਦੇ ਤੁਹਾਨੂੰ ਮਿਲਣ ਨਹੀਂ ਆਉਂਦੇ? ਕੋਈ ਉੱਤਰ ਮੈਥੋਂ ਬਣ ਨਾ ਆਇਆ। ਪਤਾ ਨਹੀਂ ਸੱਚਮੁੱਚ ਹੀ ਉਹਨੂੰ ਕੁਝ ਪਤਾ ਨਹੀਂ ਸੀ, ਜਾਂ ਕਈ ਵਾਰੀ ਜਾਣਬੁੱਝ ਕੇ ਲੋਕ ਅਜਿਹੀਆਂ ਗੱਲਾਂ ਛੇੜ ਲੈਂਦੇ ਨੇ। ਭਾਵੇਂ ਮੈਂ ਸਮਝਦੀ ਹਾਂ ਕਿ ਨਿੱਤ ਦੀ ਖਲ ਜਗਣ ਨਾਲੋਂ ਚੰਗਾ ਏ ਜੇ ਨਾ ਨਿਭੇ ਤਾਂ ਰਾਹ ਨਿਖੇੜ ਲਏ ਜਾਣ, ਪਰ ਫੇਰ ਵੀ ਜਦੋਂ ਕੋਈ ਪੁੱਛ ਲੈਂਦਾ ਹੈ ਤਾਂ ਬੜਾ ਔਖਾ ਲੱਗਦਾ ਹੈ। ਪਤਾ ਨਹੀਂ ਕਿਉਂ ਪਾਪਾ ਜੀ, ਕਈ ਵਾਰੀ ਬੀਜੀ ਖਾਮਖਾਹ ਹੀ ਗੁੱਸੇ ਹੋਣ ਲੱਗ ਜਾਂਦੇ ਨੇ। ਜੀ ਆਪ ਦਾ ਠੀਕ ਨਹੀਂ ਹੁੰਦਾ ਤੇ ਗੁੱਸਾ ਮੇਰੇ ਤੇ ਕੱਢਦੇ ਨੇ। ਇੱਕ ਉਹਨਾਂ ਦੇ ਸਕੂਲ ਦੀ ਨਵੀਂ ਹੈੱਡਮਾਸਟਰਨੀ ਬੜਾ ਹੀ ਤੰਗ ਕਰਦੀ ਰਹਿੰਦੀ ਹੈ। ਜੇ ਤੁਸੀਂ ਸਾਡੇ ਨਾਲ ਹੁੰਦੇ ਨਾ, ਫਿਰ ਭਲਾ ਉਹਨਾਂ ਨੂੰ ਨੌਕਰੀ ਕਰਨ ਦੀ ਕੀ ਲੋੜ ਸੀ? ਕਈ ਵਾਰੀ ਮੇਰਾ ਬੜਾ ਦਿਲ ਕਰਦਾ ਹੈ ਕਿਸੇ ਚੀਜ਼ ਨੂੰ, ਬੀਜੀ ਲੈ ਕੇ ਹੀ ਨਹੀਂ ਦਿੰਦੇ। ਜੇ ਲੈ ਕੇ ਦਿੰਦੇ ਨੇ ਤਾਂ ਬਕਸ ਵਿੱਚ ਰੱਖ ਲੈਂਦੇ ਨੇ, ਆਖਦੇ ਨੇ ਇਹ ਤੇਰੇ ਵਿਆਹ ਤੇ ਦਿੱਤੀ ਜਾਵੇਗੀ। ਮੇਰੇ ਵਿਆਹ ਤੇ ਤਾਂ ਤੁਸੀਂ ਆਵੋਗੇ ਨਾ? ਇੱਕ ਦਿਨ ਜਦੋਂ ਕਿਤੇ ਥਾਂ ਦੇਖਣ ਜਾਣਾ ਸੀ ਨਾ, ਬੀਜੀ ਅੰਦਰਲਾ ਕੁੰਡਾ ਅੜਾ ਤੁਹਾਡੀ ਤਸਵੀਰ ਬਕਸ ਵਿੱਚੋਂ ਕੱਢ ਕੇ ਬੜਾ ਚਿਰ ਰੋਂਦੇ ਰਹੇ। ਮੈਂ ਝੀਤ ਵਿੱਚੋਂ ਦੇਖਿਆ ਸੀ। ਜੇ ਬੀਜੀ ਨੇ ਵਿਆਹ ਤੇ ਨਾ ਬੁਲਾਇਆ ਨਾ, ਮੈਂ ਖੱਤ ਲਿਖ ਦਿਆਂਗੀ। ਪਾਪਾ ਜੀ, ਤੁਸੀਂ ਜ਼ਰੂਰ ਆ ਜਾਣਾ, ਨਹੀਂ ਤੇ ਲੋਕੀ ਕੀ ਆਖਣਗੇ?
ਪਾਪਾ ਜੀ, ਤੁਸੀਂ ਸਾਡੇ ਸ਼ਹਿਰ ਦੀ ਬਦਲੀ ਕਿਉਂ ਨਹੀਂ ਕਰਵਾ ਲੈਂਦੇ? ਭਾਵੇਂ ਸਾਡੇ ਘਰ ਕਦੇ ਨਾ ਆਉਣਾ, ਸਾਡੇ ਨਾਲ ਕਦੇ ਨਾ ਬੋਲਣਾ, ਪਰ ਤੁਹਾਡੀ ਸੁੱਖ ਸਾਂਦ ਦਾ ਤਾਂ ਪਤਾ ਲੱਗਦਾ ਰਿਹਾ ਕਰੇਗਾ ਨਾ। ਪਾਪਾ ਜੀ, ਪਰਮਾਤਮਾ ਦੀ ਕਸਮ, ਤੁਸੀਂ ਮੈਨੂੰ ਬਹੁਤ ਹੀ ਪਿਆਰੇ ਹੋ। ਕੀ ਚਿੱਠੀ ਦਾ ਜਵਾਬ ਦਿਓਗੇ? ਪਾਪਾ ਜੀ, ਕਈ ਵਾਰੀ ਤੇ ਮੈਨੂੰ ਤੁਹਾਡੇ ਤੇ ਬਹੁਤ ਗੁੱਸਾ ਆਉਂਦਾ ਹੈ ਕਿ ਬੀਜੀ ਨਾਲ ਭਾਵੇਂ ਤੁਹਾਡੇ ਲੱਖ ਗੁੱਸੇ ਗਿਲੇ ਹੋਣਗੇ, ਪਰ ਮੈਂ ਤਾਂ ਤੁਹਾਡਾ ਕੁਝ ਨਹੀਂ ਵਿਗਾੜਿਆ ਸੀ ਨਾ। ਮੈਂ ਤਾਂ ਤੁਹਾਡੀ ਧੀ ਹਾਂ। ਫਿਰ ਵੀ ਤੁਸੀਂ ਕਦੇ ਮੈਨੂੰ ਯਾਦ ਨਹੀਂ ਕੀਤਾ, ਕਦੇ ਮੈਨੂੰ ਮਿਲਣ ਨਾ ਆਏ। ਕਿੱਡੇ ਨਿਰਮੋਹੇ ਹੋ ਤੁਸੀਂ। ਪਰ ਧੀਆਂ ਨੂੰ ਤਾਂ ਮਾਪਿਆਂ ਦੀ ਨਿੱਤ ਲੋੜ ਹੁੰਦੀ ਹੈ। ਮੈਂ ਕਿਵੇਂ ਸਾਰ ਲਵਾਂ? ਪਾਪਾ ਜੀ, ਇੱਕੋ ਵਾਰੀ, ਬਸ ਇੱਕੋ ਵਾਰੀ ਮਿਲਣ ਆ ਜਾਓ। ਤੁਹਾਡੀ ਬੇਟੀ ਰਜਨੀ। ਚਿੱਠੀ ਲਿਖ ਕੇ ਕਈ ਦਿਨ ਰਜਨੀ ਸੋਚਦੀ ਰਹੀ ਕਿ ਚਿੱਠੀ ਪਾਵਾਂ ਕਿ, ਪਰ ਇੱਕ ਦਿਨ ਫੈਸਲਾ ਕਰਕੇ ਧੜਕਦੇ ਦਿਲ ਨਾਲ ਉਹ ਆਪਣੀ ਬੀਜੀ ਤੋਂ ਚੋਰੀ ਚਿੱਠੀ ਪਾ ਆਈ। ਚਿੱਠੀ ਪਾਉਣ ਸਾਰ ਹੀ ਉਸ ਨੂੰ ਡਰ ਜਿਹਾ ਲੱਗਿਆ ਕਿ ਪਤਾ ਨਹੀਂ ਪਾਪਾ ਜੀ ਕੀ ਆਖਣਗੇ, ਪਤਾ ਨਹੀਂ ਬੀਜੀ ਕਿੰਨੇ ਕੁ ਗੁੱਸੇ ਹੋਣਗੇ। ਉਸ ਦਾ ਦਿਲ ਕੀਤਾ ਕਿ ਕਿਵੇਂ ਨਾ ਕਿਵੇਂ ਚਿੱਠੀ ਰਸਤੇ ਵਿੱਚ ਹੀ ਗੁੰਮ ਹੋ ਜਾਵੇ। ਪਰ ਫਿਰ ਉਹ ਉਤਾਵਲੀ ਹੋ ਕੇ ਉੱਤਰ ਉਡੀਕਣ ਲੱਗੀ। ਕਦੇ ਦਰਵਾਜ਼ਾ ਖੜਕਦਾ, ਉਹ ਚੌਂਕ ਕੇ ਉੱਠਦੀ ਕਿ ਕਿਤੇ ਉਹਦੇ ਪਾਪਾ ਜੀ ਤਾਂ ਨਹੀਂ ਆਏ ਹੋਣਗੇ। ਕਦੇ ਕਾਂ ਕੁਰਲਾਂਦਾ, ਉਹ ਸਧਰਾਈਆਂ ਜਿਹੀਆਂ ਅੱਖਾਂ ਨਾਲ ਤੱਕਦੀ ਕਿ ਕਿਤੇ ਉਹਦੇ ਪਾਪਾ ਜੀ ਦੇ ਆਉਣ ਦਾ ਸੁਨੇਹਾ ਲੈ ਕੇ ਆਇਆ ਹੋਵੇ। ਕਦੇ ਪਰਾਤ ਵਿੱਚੋਂ ਆਟਾ ਭੁੜਕਦਾ, ਉਹ ਇੱਕੋ ਜਣੇ ਦੀ ਰੋਟੀ ਵੱਧ ਤਿਆਰ ਕਰ ਲੈਂਦੀ ਕਿ ਕਿਤੇ ਉਸ ਵੇਲੇ ਤਿਆਰ ਕਰਦਿਆਂ ਦੇਰ ਨਾ ਹੋ ਜਾਵੇ। ਆਥਣ ਸਵੇਰੇ ਦੋ ਵੇਲੇ ਹੁਣ ਉਹ ਘਰ ਨੂੰ ਝਾੜਦੀ ਪੂੰਝਦੀ। ਬੈਠਣ ਵਾਲੇ ਕਮਰੇ ਦੇ ਭਾਰੀ ਪਰਦੇ ਵੀ ਉਹਨੇ ਆਪਣੇ ਘਰ ਧੋ ਲਏ ਕਿ ਧੋਬੀ ਸ਼ਾਇਦ ਕਈ ਦਿਨਾਂ ਮਗਰੋਂ ਲਿਆਵੇ। ਬੀਬੀ ਜੀ ਦੇ ਬੁੜਬੁੜ ਕਰਦਿਆਂ ਹੀ ਉਹ ਨਵਾਂ ਟੀ ਸੈੱਟ ਲੈ ਕੇ ਆਈ। ਰਾਤੀਂ ਸੁੱਤਿਆਂ ਸੁੱਤਿਆਂ ਕਦੇ ਉਹਨੂੰ ਸੁਪਨਾ ਆਉਂਦਾ ਜਾਣੀ ਸੋਨੇ ਦੀ ਬੱਗੀ ਵਿੱਚ ਬੈਠ ਕੇ ਉਹਦੇ ਪਾਪਾ ਜੀ ਆਏ ਨੇ, ਉਹਦੇ ਲਈ ਬੜੇ ਹੀ ਰੇਸ਼ਮੀ ਕੱਪੜੇ, ਮੋਤੀਆਂ ਦਾ ਹਾਰ ਤੇ ਸੋਹਣੀਆਂ ਕਿਤਾਬਾਂ ਲਿਆਏ ਨੇ। ਕਦੇ ਸੁਪਨਾ ਆਉਂਦਾ ਜਾਣੀ ਉਹਨਾਂ ਨੇ ਦੋ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਇਸ ਲੜਕੀ ਨੇ ਮੇਰੀ ਨੀਂਦ ਖਰਾਬ ਕੀਤੀ ਹੈ ਤੇ ਲੈ ਜਾਓ ਫੜ ਕੇ। ਕਦੇ ਉਹ ਬੜੀ ਖੁਸ਼ ਹੁੰਦੀ ਤੇ ਕਦੇ ਡਾਢੀ ਬੇਚੈਨ। ਉਡੀਕਦਿਆਂ ਉਡੀਕਦਿਆਂ ਕਾਲਜ ਵਿੱਚ ਇੱਕ ਦਿਨ ਚਿੱਠੀ ਉਹਦੇ ਨਾਂ ਦੀ ਆਈ। ਚਿੱਠੀ ਫੜਦਿਆਂ ਹੀ ਉਹਦਾ ਦਿਲ ਜ਼ੋਰ-ਜ਼ੋਰ ਨਾਲ ਧੱਕ-ਧੱਕ ਕਰਨ ਲੱਗ ਪਿਆ। ਛੁੱਟੀ ਲੈ ਕੇ ਉਹ ਘਰ ਆ ਗਈ। ਬੀਜੀ ਉਹਦੇ ਸਕੂਲ ਗਏ ਹੋਏ ਸਨ। ਕਾਹਲੀ-ਕਾਹਲੀ ਉਹਨੇ ਚਿੱਠੀ ਖੋਲ੍ਹੀ ਤੇ ਲਿਖਿਆ ਸੀ, ਪਿਆਰੀ ਬੇਟੀ ਰਜਨੀ, ਚਿੱਠੀ ਤੇਰੀ ਮਿਲੀ। ਬੇਟੀ, ਤੂੰ ਮੈਨੂੰ ਬਹੁਤ ਪਿਆਰੀ ਏਂ। ਤੂੰ ਯਾਦ ਵੀ ਬੜੀ ਵਾਰੀ ਆ ਜਾਂਦੀ ਏਂ, ਪਰ ਰਾਣੀ, ਤੂੰ ਮੇਰੀਆਂ ਮਜਬੂਰੀਆਂ ਨਹੀਂ ਸਮਝਦੀ, ਇਸ ਕਰਕੇ ਗਿਲੇ ਕਰਦੀ ਏਂ। ਕੁਝ ਗਲਤਫਹਿਮੀਆਂ ਜਾਂ ਬਦਕਿਸਮਤੀ ਕਰਕੇ ਹੀ ਤੇਰੇ ਬੀਜੀ ਤੇ ਮੇਰੇ ਰਾਹ ਨਿਖੜ ਗਏ। ਤੇਰੇ ਬੀਜੀ ਮੇਰੇ ਕੋਲੋਂ ਚਲੇ ਗਏ, ਸ਼ਾਇਦ ਔਖੇ ਹੋ ਕੇ ਉਹ ਤੈਨੂੰ ਵੀ ਨਾਲ ਲੈ ਗਏ। ਜਦੋਂ ਰੁੱਸਿਆਂ ਗਿਲਿਆਂ ਦੀ ਗਰਮੀ ਦਿਮਾਗ ਵਿੱਚੋਂ ਉਤਰਦੀ ਹੈ ਨਾ, ਤਾਂ ਮੈਨੂੰ ਪਤਾ ਲੱਗਿਆ ਮੇਰੀ ਦੁਨੀਆ ਸੁੰਨੀ ਹੋ ਗਈ ਸੀ।
ਮੈਂ ਬੜਾ ਔਖਾ ਹੋਇਆ। ਇੱਕ ਦੋ ਬੰਦਿਆਂ ਰਾਹੀਂ ਤੇਰੇ ਬੀਜੀ ਨੂੰ ਸੁਨੇਹੇ ਵੀ ਭੇਜੇ ਕਿ ਗੁੱਸੇ ਭੁੱਲ ਕੇ ਆ ਜਾਣ। ਉਹਨਾਂ ਜਨਾਨੀਆਂ ਵਾਲਾ ਹਠ ਕਰ ਲਿਆ ਤੇ ਮੈਂ ਚਾਹੁੰਦਾ ਹੋਇਆ ਵੀ ਆਪ ਨਾ ਲੈਣ ਜਾ ਸਕਿਆ। ਫਿਰ ਨਫ਼ਰਤਾਂ ਵੱਧਦੀਆਂ ਗਈਆਂ ਤੇ ਫਿਰ ਮੇਰੇ ਘਰਦਿਆਂ ਨੇ ਹੋਰ ਵਿਆਹ ਲਈ ਜ਼ੋਰ ਪਾਇਆ। ਇਸ ਤਰ੍ਹਾਂ ਮੈਨੂੰ ਤੇਰੇ ਨਵੇਂ ਬੀਜੀ ਦੇ ਘਰਦਿਆਂ ਨਾਲ ਕੁਝ ਵਾਅਦੇ ਵੀ ਕਰਨੇ ਪਏ। ਬੜੇ ਚੰਗੇ ਨੇ ਤੇਰੇ ਇਹ ਬੀਜੀ। ਮੈਂ ਉਹਨਾਂ ਨਾਲ ਦਗਾ ਨਹੀਂ ਕਰ ਸਕਦਾ। ਮੈਂ ਉਸ ਔਰਤ ਦਾ ਬੜਾ ਰਿਣੀ ਹਾਂ। ਉਹ ਮੇਰੀਆਂ ਔਖਾਂ ਸਮਝਦੀ ਏ ਤੇ ਮੈਨੂੰ ਸਹਾਰਾ ਦਿੰਦੀ ਏ। ਮੈਂ ਕਦੇ ਕੁਝ ਉਹਨੂੰ ਔਖਿਆ ਕਰਨ ਵਾਲਾ ਕੰਮ ਨਹੀਂ ਕਰ ਸਕਦਾ। ਹਾਂ, ਤੇਰੇ ਵਿਆਹ ਬਾਰੇ ਉਸਨੇ ਆਖ ਦਿੱਤਾ ਹੈ ਕਿ ਮੈਂ ਚੱਲਿਆ ਜਾਵਾਂ, ਜੋ ਕੁਝ ਸਰੇ ਦੇ ਆਵਾਂ, ਪਰ ਇੱਕੋ ਵਾਰ ਬਸ। ਮੈਂ ਬੇਟੀ ਤੇਰੇ ਵਿਆਹ ਤੇ ਹੀ ਆਵਾਂਗਾ। ਇਸ ਤਰ੍ਹਾਂ ਦੀਆਂ ਹੋਰ ਚਿੱਠੀਆਂ ਲਿਖ ਕੇ ਤੂੰ ਮੈਨੂੰ ਪਰੇਸ਼ਾਨ ਨਾ ਕਰੀਂ ਤੇ ਨਾ ਹੀ ਆਪਣੇ ਬੀਜੀ ਤੋਂ ਉਹਨਾਂ ਦੀ ਪਿਛਲੀ ਜ਼ਿੰਦਗੀ ਬਾਰੇ ਸਵਾਲ ਪੁੱਛ-ਪੁੱਛ ਕੇ ਔਖਿਆ ਕਰੀਂ। ਬੜੇ ਪਿਆਰ ਨਾਲ ਤੇਰੇ ਪਾਪਾ ਜੀ। ਚਿੱਠੀ ਪੜ੍ਹਦਿਆਂ ਇੱਕ ਵਾਰੀ ਤੇ ਰਜਨੀ ਨੂੰ ਰੋਣਾ ਆ ਗਿਆ, ਪਰ ਫਿਰ ਉਹ ਮੁਸਕਰਾ ਪਈ। ਉਸੇ ਸ਼ਾਮ ਬੜੇ ਚਾਅ ਨਾਲ ਉਹਨੇ ਆਪਣੀ ਬੀਜੀ ਨੂੰ ਆਖਿਆ, ਬੀਜੀ, ਤੁਸੀਂ ਮੇਰਾ ਵਿਆਹ ਕਦੋਂ ਕਰੋਗੇ? ਬੀਜੀ ਦੋ ਪਲ ਹੈਰਾਨੀ ਨਾਲ ਉਹਦੇ ਵੱਲ ਤੱਕਦੀ ਰਹੀ ਤੇ ਫਿਰ ਉਹ ਦੋਵੇਂ ਹੱਸ ਪਏ। ਉਸਦੇ ਦਿਲ ਵਿੱਚ ਕੀ ਸੀ, ਇਹ ਬੀਜੀ ਨੂੰ ਨਹੀਂ ਸੀ ਪਤਾ। ਤਾਂ ਇਹ ਸੀ ਕਹਾਣੀ Mera Viaah। ਸੋ ਇਸ ਕਹਾਣੀ ਬਾਰੇ ਮੈਂ ਇਹ ਜ਼ਰੂਰ ਕੁਝ ਕਹਿਣਾ ਚਾਹਾਂਗੀ, ਛੋਟੇ-ਛੋਟੇ ਝਗੜੇ ਕਈ ਵਾਰ ਬੜਾ ਵੱਡਾ ਰੂਪ ਲੈ ਲੈਂਦੇ ਹਨ, ਜਿਸ ਨਾਲ ਰਿਸ਼ਤੇ ਵੱਖ ਹੋ ਜਾਂਦੇ ਹਨ। ਪਾਰਟਨਰ ਤੇ ਵੱਖ ਹੁੰਦੇ ਹੀ ਹਨ, ਬੱਚਿਆਂ ਤੇ ਕਿੰਨਾ ਅਸਰ ਪੈਂਦਾ ਹੈ। ਸਮਾਜ ਵਿੱਚ ਇਹ ਕੁਝ ਬਹੁਤ ਦੇਖਣ ਨੂੰ ਮਿਲ ਰਿਹਾ ਹੈ। ਸੋ ਛੋਟੇ-ਛੋਟੇ ਝਗੜਿਆਂ ਨੂੰ ਭੁਲਾ ਕੇ ਇੱਕ ਚੁੱਪ ਸੌ ਸੁੱਖ ਵਾਲੀ ਗੱਲ ਕੀਤੀ ਜਾਵੇ ਤਾਂ ਬੱਚੇ ਅਜਿਹੇ ਅੰਜਾਮਾਂ ਤੋਂ ਸ਼ਾਇਦ ਬਚ ਜਾਣਗੇ।